ਪਿਆਰ ਭਰੀ ਸਤਿ ਸ੍ਰੀ ਅਕਾਲ। ਫੇਸਬੁੱਕ YouTube ਵਾਲਿਆਂ ਨੂੰ ਕਿਸੇ ਐਡ ਦਵਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਵੀਡੀਓ ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ ਤੇ ਆਪਣੀ ਫੇਸਬੁੱਕ ਦਾ ਪੇਜ ਫੋਲੋ ਕਰਿਆ ਕਰੋ ਭਰਾ ਬਣ ਕੇ, AULAKH VLOG ਦੇ ਨਾਂ ਦੇ ਬਣਿਆ। ਆਪਾਂ ਲੈ ਕੇ ਆਏ ਅੱਜ ਚਾਰ ਚੀਜ਼ਾਂ, ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਵੀਰੇ, ਏਰੀਆ ਜਲੰਧਰ, ਇੱਕੀ ਫੁੱਟਾ ਟਰਾਲਾ, ਇੱਕੀ ਸੱਤ ਦਾ, ਸਵਾ ਸੱਤ ਇੱਕੀ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਬਾਈ ਚੌਵੀ ਦੇ ਬੈਰਿੰਗ, ਟੂਕੇ ਦਾ ਰੰਗ ਕੀਤਾ। ਬਹੁਤ ਵਧੀਆ ਟਰਾਲਾ ਤਾਰਾ ਸਿੰਘ ਬਿਲਗੇ ਵਾਲਾ ਦਾ ਬਣਿਆ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ ਕਰ ਸਕਦੇ ਆ। ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ, ਪੂਰਾ ਸੋਹਣਾ ਟਰਾਲਾ, ਵੀਲ ਕਵਰ ਪਏ ਆ, ਮੰਜਾ ਲੱਗਿਆ ਵਾ। ਇੱਕੀ ਫੁੱਟ ਲੰਮਾ, ਸੱਤ ਫੁੱਟ ਚੌੜਾ, ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬਾਈ ਚੌਵੀ ਦੇ ਬੈਰਿੰਗ, ਰੇਲ ਦਾ ਹਿੱਸਾ, ਟਾਇਰ ਜਮਾਂ ਨਵੇਂ ਆ ਟਰਾਲੇ ਦੇ, ਅੱਸੀ ਨੱਬੇ ਪੈਸੇ, ਨੱਬੇ ਪੈਸੇ ਟਾਇਰ ਆ, ਨਵੇਂ ਟਾਇਰ ਚੜ੍ਹੇ ਵੇ ਟਰਾਲੇ ਦੇ। ਹੈਵੀ ਤੋਂ ਭਾਰਾ ਟਰਾਲਾ, ਰੇਟ ਫੋਨ 'ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਵੀਰਾਂ ਨੇ। ਏਰੀਆ ਜਲੰਧਰ, ਪਿੰਡ ਭੋਪੁਰ, ਭੋਪੁਰ ਪਿੰਡ ਆ ਵੀਰ ਦਾ, ਏਰੀਆ ਜਲੰਧਰ, ਜਲੰਧਰ ਜ਼ਿਲ੍ਹੇ ਦੇ ਵਿੱਚ ਖੜ੍ਹਾ ਹੋਵੇ ਤੋਂ ਟਾਇਰਾਂ ਦੀਆਂ ਗੁੱਡੀਆਂ ਉਵੇਂ ਖੜ੍ਹੀਆਂ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਦਿੰਦੇ। ਇੱਕੇ ਵੀਰ ਦਾ ਆਪਾਂ ਸਮਾਨ ਲੈ ਕੇ ਆਏ, ਬਿਲਕੁਲ ਸਾਰੀ ਬਿਲਕੁਲ ਸਕਿੱਪ ਨਾ ਕਰਿਓ। ਇੱਕ ਟਰੈਕਟਰ ਆ, ਗਾਂਹ ਹੋਰ ਸਮਾਨ ਆ, ਟਰਾਲੀ ਆ ਇੱਕ ਤੇ ਇੱਕ ਹੜੰਬਾ। ਬਹੁਤ ਵਧੀਆ ਟਰਾ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਹੈ। ਟਰਾਲਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਰੇਟ ਫੋਨ 'ਤੇ ਕਰ ਸਕਦੇ ਆ। ਦੋ ਇੱਕੀ ਮਾਡਲ ਆ ਟਰੈਕਟਰ, ਡੈਕ ਛਿੱਕ ਲੱਗਿਆ, ਟਾਇਰ ਨਵੇਂ ਆ, ਨੌ ਸੌ ਘੰਟਾ ਚੱਲਿਆ, ਇੰਜਣ ਗੇਅਰ ਦਾ ਓਕੇ ਆ, ਘੋੜਾ ਬੰਪਰ ਲੱਗਿਆ, ਸਿਸਟਮ ਵੱਡਾ ਲੱਗਿਆ ਵਾ। ਥੋੜ੍ਹੀ ਜਿਹੀ ਵੀਡੀਓ ਵਿੱਚ ਆਉਂਦੀ ਨਹੀਂ, ਵੀਰਾਂ ਨੇ ਨੇੜਿਓਂ ਕਰਕੇ ਬਣਾਈ ਹੈ ਜਾਂ ਦੂਰੋਂ ਕਰਕੇ ਬਣਾਉਂਦੇ। ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਟਰੈਕਟਰ ਇੰਜਣ ਗੇਅਰ ਦਾ ਓਕੇ ਆ ਤੇ ਜੌਂਡੀਅਰ ਟਰੈਕਟਰ ਦੋ ਹਜ਼ਾਰ ਇੱਕੀ ਮਾਡਲ ਆ। ਬਹੁਤ ਘੱਟ ਟਰੈਕਟਰ ਚੱਲਿਆ ਵਾ, ਨੌ ਸੌ ਘੰਟਾ ਚੱਲਿਆ ਵਾ ਟਰੈਕਟਰ। ਇਹ ਹੈਗਾ ਚੁਰੰਜਾ ਚੁਰੰਜਾ ਦਸ ਪੰਜਾਹ ਤੇ ਤਿੰਨ ਦਸ, ਦੋ ਹਜ਼ਾਰ ਇੱਕੀ ਮਾਡਲ, ਇੰਜਣ ਗੇਅਰ ਦਾ ਓਕੇ। ਸਵਾ ਅੱਠ ਲੱਖ ਰੁਪਈਆ ਮੰਗਦੇ ਆ, ਸਵਾ ਪੌਣਾ ਸਵਾ ਅੱਠ ਲੱਖ ਮੰਗਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਅੱਠ ਲੱਖ ਤੇ ਮੰਗਦੇ ਆ ਇਹ, ਸਵਾ ਅੱਠ ਲੱਖ ਰੁਪਈਆ ਮੰਗਦੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਜਿਹੜੇ ਘੋੜਾ ਬੰਪਰ ਲੱਗਿਆ, ਵੇਟ ਲੱਗੇ ਆ, ਪੂਰਾ ਸੋਹਣਾ ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਓਕੇ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ। ਸਿਰਫ ਨੌ ਸੌ ਘੰਟਾ ਚੱਲਿਆ, ਟਾਇਰ ਨਵੇਂ ਆ ਟਰੈਕਟਰ ਦੇ, ਨੱਬੇ ਪੈਸੇ ਟਾਇਰ ਖੜ੍ਹੇ ਟਰੈਕਟਰ ਦੇ। ਕੋਕਾ ਪੀ ਟਰੈਕਟਰ, ਰੰਗ ਪੇਂਟ ਦਾ ਨਹੀਂ ਰਾਜਾ। ਤੇ ਇੱਕ ਵੀਰ ਕੋਲੇ ਟਰੈਕਟਰ ਆ, ਉੱਥੇ ਵੀਰ ਕੋਲ, ਟਰਾਲੇ ਵਾਲੇ ਵੀਰ ਕੋਲ ਟਰੈਕਟਰ ਆ। ਇਹ ਦੋ ਨੰਬਰ ਚੱਲੀ ਜਾਂਦੇ ਸਕਰੀਨ 'ਤੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਡੈਕ ਛਿੱਕ ਲੱਗਿਆ ਵਾ ਉਹਦੇ, ਤੇ ਦੂਜੇ ਚਾਰ ਬੂਫਰ, ਜਿਹੜੇ ਦੋ ਬੂਫਰ ਲੱਗੇ ਆ, ਚਾਰ ਸਪੀਕਰ ਲੱਗੇ ਆ, ਆਲ ਵੇਟ ਲੱਗੇ ਆ ਮਗਰਲੇ ਟਾਇਰਾਂ ਦੇ। ਇੰਜਣ ਗੇਅਰ ਦਾ ਪੂਰਾ ਓਕੇ, ਡਬਲ ਪੱਟੀ ਡੰਡਾ ਨਾਲ ਤੇ ਹੁਸ਼ਿਆਰਪੁਰ ਦਾ ਨੰਬਰ ਆ ਵੀਰ ਦਾ ਤੇ ਇੰਜਣ ਗੇਅਰ ਦਾ ਪੂਰਾ ਓਕੇ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀ ਟਰੈਕਟਰ ਆ ਤੇ ਏਰੀਆ ਜਲੰਧਰ, ਭੋਪੇ ਪਿੰਡ ਆ ਵੀਰ ਦਾ। ਤੇਰਾਂ ਫੁੱਟੀ ਟਰਾਲੀ ਲੈਫਟ ਵਾਲੀ, ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ। ਲੈਫਟ ਵਾਲੀ, ਬਿਲਕੁਲ ਨਵੇਂ ਟਾਇਰ ਆ ਤੇ ਹੈਵੀ ਤੋਂ ਭਾਰੀ ਟਰਾਲੀ ਬਣੀ ਵੀ ਆ। ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ ਤੇ ਵੀਹ ਬਾਈ ਦੇ ਬੈਰਿੰਗ, ਮੱਛੀ ਹੁੱਕ ਦੀ ਟਰਾਲੀ ਆ ਲੈਫਟ ਵਾਲੀ ਸਿੰਗਲ ਪੰਪ 'ਚ ਤੇ ਟਾਇਰ ਜਮਾਂ ਨਵੇਂ ਆ ਟਰਾਲੀ ਦੇ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਸੰਪਰਕ ਕਰ ਸਕਦੇ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਲਾਈਟਾਂ ਸ਼ਾਈਟਾਂ ਲੱਗੀਆਂ, ਵੇਟ 'ਚ ਲੱਗਿਆ, ਪੂਰਾ ਸੋਹਣੀ ਟਰਾਲੀ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਦੱਸਦੇ। ਕੋਕਾ ਵੀ ਟਰਾਲੀ ਹੈਵੀ ਤੋਂ ਭਾਰੀ ਟਰਾਲੀ ਬਣੀ ਵੀ ਆ। ਕਿਸੇ ਵੀਰ ਭਾਈ ਨੇ ਟਰਾਲਾ ਹੀ ਵੱਜਦਾ ਤੇ ਕਿਸੇ ਵੀਰ ਭਾਈ ਨੇ ਆਹ ਹੜੰਬਾ ਦੋ ਹਜ਼ਾਰ ਪੰਦਰਾਂ ਮਾਡਲ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਰੇਟ ਫੋਨ ਤੇ ਕਰ ਸਕਦੇ ਟਰਾਲੀ ਦਾ ਤੇ ਟਰੈਕਟਰ ਦਾ ਤੇ ਇੱਕੋ ਟਰਾਲੇ ਦਾ। ਟਰੈਕਟਰ ਦਾ ਤੁਹਾਨੂੰ ਰੇਟ ਦੱਸਤਾ ਸਵਾ ਅੱਠ ਲੱਖ ਰੁਪਈਆ। ਹੜੰਬਾ ਦੋ ਹਜ਼ਾਰ ਪੰਦਰਾਂ ਮਾਡਲ, ਬਿਲਕੁਲ ਨਵਾਂ ਪਿਆ, ਅੰਦਰ ਖੜਾ ਰਿਹਾ, ਹੁਣ ਤਾਈਂ ਚਲਾਇਆ ਨਹੀਂ। ਪੱਤੀਆਂ ਛੱਤੀਆਂ ਜਮਾਂ ਨਵੀਆਂ ਪਈਆਂ, ਟੋਕੇ ਸ਼ੋਕੇ ਵਧੀਆ ਪਏ ਆ। ਕਿਸੇ ਵੀਰ ਭਾਈ ਨੇ ਲੈਣੇ ਆ, ਵੀਰ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ। ਸੀਜ਼ਨ ਆ ਗਿਆ, ਮਿੰਟੋ ਮਿੰਟ ਚੱਕ ਲਓ। ਟਰਾਲੇ ਦਾ ਟਰਾਲੀ ਦਾ ਰੇਟ ਪੁੱਛ ਲਓ ਤੇ ਹੜੰਬੇ ਦਾ ਤੇ ਟਰੈਕਟਰ ਦਾ ਛੱਡਦਾ ਸਵਾ ਅੱਠ ਲੱਖ ਰੁਪਈਆ ਟਰੈਕਟਰ ਦਾ, ਦੋ ਹਜ਼ਾਰ ਇੱਕੀ ਮਾਡਲ ਆ। ਇੰਜਣ ਗੇਅਰ ਤਾਂ ਓਕੇ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ ਟਰੈਕਟਰ ਤੋਂ। ਆਹ ਹੜੰਬਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਇਹਨੇ ਵੀਰ ਨਾਲ ਸੰਪਰਕ ਕਰ ਲਓ। ਬਿਲਕੁਲ ਨਵੇਂ ਵਰਗਾ ਹੜੰਬਾ ਪਿਆ। ਆਹ ਪਲੇਟ ਲੱਗੀ ਆ, ਦੋ ਹਜ਼ਾਰ ਪੰਦਰਾਂ ਮਾਡਲ ਲਿਖਿਆ ਵਾ, ਗਾਂਹ ਮੈਨੂੰ ਪਤਾ ਨਹੀਂ ਵੀ ਕਿੰਨੇ ਮਾਡਲ ਆ। ਤਿੰਨਾਂ ਪੱਖਿਆਂ ਵਾਲਾ ਹੜੰਬਾ ਇਹ, ਤਿੰਨਾਂ ਪੱਖਿਆਂ ਵਾਲਾ, ਤਿੰਨ ਤੂੜੀ ਕੱਢਣ ਵਾਲੇ ਤਿੰਨ ਆ। ਵੱਡਾ ਹੜੰਬਾ, ਵੱਡਾ ਡਰਮ ਆ। ਵੀਡੀਓ ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ। ਮਿੰਟੋ ਮਿੰਟੀ ਚੱਕ ਲਓ ਸਮਾਨ ਤੁਹਾਡੇ ਭਰਾਵਾਂ ਦੇ ਸਿਰ ਤੇ। ਵੀਡੀਓ ਲਾਇਕ ਕਰੋ, ਸ਼ੇਅਰ ਕਰੋ, ਕਮੈਂਟ।